ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਨਿਜ਼ਾਮਦੀਨ ਵਾਲਾ, ਨਿਜ਼ਾਮੀ ਵਾਲਾ ਪਿੰਡ ਆ ਦੋਸਤੋ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਸਰਦਾਰ ਸੂਬਾ ਸਿੰਘ ਉਹਨਾਂ ਦੇ ਘਰ ਅੱਜ ਆਪਣੀ ਦੋਸਤੋ ਵਿਜ਼ਿਟ ਆ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਅਪਲੋਡ ਕੀਤੇ ਗਏ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਵਿਕਰੀ ਵਾਲਾ ਕੰਮ ਆ ਦੋਸਤੋ, ਖਾਸ ਤੌਰ ਤੇ ਸੇਲ ਪਰਚੇਜ ਦਾ ਕੰਮ ਆ। ਪਸ਼ੂ ਆਉਂਦੇ ਰਹਿੰਦੇ ਵਿਕਰੀ ਵਾਲੇ। ਅੱਜ ਵੀ ਤਕਰੀਬਨ ਟੋਟਲ ਜਿਹੜੇ ਦੋਸਤੋ ਕੋਈ 8-7 ਨਗ ਆਪਾਂ ਤੁਹਾਨੂੰ ਦਿਖਾ ਦੇਣੇ ਆ, ਜਿਨ੍ਹਾਂ ਦੇ ਵਿੱਚੋਂ ਕੋਈ 4 ਮੱਝਾਂ ਹੋਣਗੀਆਂ, ਇੱਕ ਮੱਝ ਤੋਕੜ ਗੱਬਣ ਤੇ ਕੁਝ ਕੁ ਜਿਹੜੇ ਦੋਸਤੋ ਪਸ਼ੂ ਅੱਗੇ ਬਿਲਕੁਲ ਟੁੱਕੇ ਆ, ਠੀਕ ਹੈ ਜੀ, ਤਿਆਰੀ ਵਾਲੇ ਆ। ਕੁਝ ਕੁ ਮੱਝਾਂ ਜਿਹੜੀਆਂ ਦੋਸਤੋ, ਇੱਕ ਦੋ ਮੱਝਾਂ ਜਿਹੜੀਆਂ ਨੇ ਬਿਲਕੁਲ ਸੂਈਆਂ ਸਵਾਈਆਂ ਨੇ। ਇੱਕ ਵਹਿੜ ਦਿਖਾਵਾਂਗੇ, ਬਿਲਕੁਲ ਟੁੱਕੀ ਆ, ਠੀਕ ਹੈ ਜੀ, ਗੱਬਣ ਤਿਆਰ ਇੱਕ ਵਹਿੜ ਦਿਖਾ ਦਾਂਗੇ। ਇੱਕ ਵੱਛੀ ਬਿਲਕੁਲ ਛੋਟੀ ਹੀਫਰ ਦੇ ਵਿੱਚ ਦੋਸਤੋ ਇੱਕ ਵੱਛੀ ਹੋਊਗੀ ਇਸ ਵੀਡੀਓ ਦੇ ਵਿੱਚ, ਤੇ ਦੋ ਕੱਟੀਆਂ, ਠੀਕ ਹੈ ਜੀ। ਕੱਟੀਆਂ ਦੇ ਵੀ ਕਾਫੀ ਵੀਰ ਸ਼ੌਕੀਨ ਆ। ਇੱਕ ਸਾਲ ਦੇ ਨੀਅਰ ਨੇੜੇ ਤੇੜੇ ਜਿਹੜੀ ਦੋਸਤੋ ਕੱਟੀ ਤੁਹਾਨੂੰ ਦਿਖਾਵਾਂਗੇ। ਇੱਕ ਤਕਰੀਬਨ ਕੋਈ 1.75 ਸਾਲ, 2 ਸਾਲ ਦੀ ਉਮਰ ਦੇ ਵਿੱਚ ਕੱਟੀ ਆ, ਉਹ ਤੁਹਾਨੂੰ ਦਿਖਾ ਦਾਂਗੇ। ਜੋੜੀ ਕੱਟੀਆਂ ਦੀ ਆ, 4 ਮੱਝਾਂ ਹੋਣਗੀਆਂ ਦੋਸਤੋ। ਇੱਕ ਵੈੜ ਬਿਲਕੁਲ ਢੁੱਕੀ ਆ, ਤਿਆਰੀ ਵਾਲੀ, ਉਹ ਦਿਖਾ ਦਾਂਗੇ, ਠੀਕ ਆ। ਤੇ ਇੱਕ ਜਿਹੜਾ ਹੀਫਰ ਬੱਚਾ ਦੋਸਤੋ, ਵੱਛੀ ਆ ਫੀਮੇਲ HF, ਉਸ ਬਿਲਕੁਲ ਬਰੀਡ ਦੇ ਵਿੱਚ ਦੋਸਤੋ ਇੱਕ ਤੁਹਾਨੂੰ ਵੱਛੀ ਦਿਖਾਵਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ 15 ਅਪ੍ਰੈਲ ਆ ਦੋਸਤੋ ਤਰੀਕ, ਤੇ ਸਮਾਂ ਕੋਈ ਸ਼ਾਮ ਦੇ 5, 5:30 ਵਜੇ ਦਾ, ਠੀਕ ਹੈ ਜੀ। ਤੇ ਟੋਟਲ ਜਿਹੜੇ ਪਸ਼ੂ ਆ ਕੋਈ 8-7 ਨਗ ਜਿਹੜੇ ਆਪਾਂ ਤੁਹਾਨੂੰ ਦਿਖਾ ਦੇਣੇ ਆ। ਗੱਲਬਾਤ ਕਰਾਂਗੇ ਪੂਰੀ ਦੋਸਤੋ, ਪੂਰੀ ਡਿਟੇਲ ਲਵਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਹੈ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਬਾਕੀ ਜਿੰਨੇ ਵੀ ਨਗ ਦੋਸਤੋ ਦਿਖਾਵਾਂਗੇ, ਉਹਨਾਂ ਦੀ ਨਰਕ ਪਰਖਾ ਤਸੱਲੀ ਆ ਉਹ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਹੈ ਜੀ। ਚਾਹੇ ਕੋਈ ਵੀਰ ਗੱਭਣ ਪਸ਼ੂ ਲੈ ਕੇ ਜਾਂਦਾ, ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਵੀ ਜ਼ਰੂਰ ਕੀਤੀ ਜਾਵੇ। ਤੇ ਸੂਇਆ ਸਵਾਇਆ ਨਗ ਆਪਾਂ ਹਰ ਵਾਰ ਕਹਿੰਦੇ ਆ, 2 ਟਾਈਮ ਚੋ ਕੇ, 3 ਟਾਈਮ ਚੋ ਕੇ ਆਪਣੀ ਤਸੱਲੀ ਆ ਉਹ ਜ਼ਰੂਰ ਯਕੀਨੀ ਬਣਾ ਲਈ ਜਾਵੇ, ਠੀਕ ਹੈ ਜੀ। ਤੇ ਮਖੂ ਤੋਂ ਤਕਰੀਬਨ ਕੋਈ 3 ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਨਿਜ਼ਾਮਦੀਨ ਵਾਲੇ ਦੀ, ਠੀਕ ਹੈ ਜੀ। ਬੱਟੂ ਭੱਟੀ ਪਿੰਡ ਬਿਲਕੁਲ ਅੱਗੇ ਆ ਜਾਂਦਾ ਤੇ ਠੀਕ ਹੈ ਜੀ, ਗੱਟਾ ਬਾਦਸ਼ਾਹ, ਸਭਰਾ, ਫਤਿਹਗੜ੍ਹ ਸਭਰਾ, ਤੇ ਇਹ ਅੱਗੇ ਸੜਕ ਜਿਹੜੀ ਆ ਦੋਸਤੋ ਮੱਲਾਂ ਵਾਲੇ ਚਲੀ ਜਾਂਦੀ ਆ, ਠੀਕ ਹੈ ਜੀ। ਬੰਗਾਲੀ ਵਾਲਾ ਪੁਲ ਬਿਲਕੁਲ ਨੇੜੇ ਆ। ਵੈਸੇ ਸਰਦਾਰ ਸੂਬਾ ਸਿੰਘ ਦੇ ਨੰਬਰ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਇਨਫੋਰਮੇਸ਼ਨ ਲੈ ਸਕਦੇ ਜੀ। ਆਓ ਕਰਦੇ ਹਾਂ ਗੱਲਬਾਤ।
ਆਇਆ ਆਪੀ ਬਹਿ ਜਾ ਇੱਥੇ।
ਆਜੋ ਜੀ। ਸਭ ਤੋਂ ਪਹਿਲਾਂ ਭਾਜੀ ਸੂਬਾ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ ਸੰਧੂ ਸਾਹਿਬ।
ਠੀਕ ਠਾਕ ਵੀਰ ਜੀ?
ਵਧੀਆ ਵਧੀਆ, ਕਿਰਪਾ ਤੁਹਾਡੀ।
ਚਲੋ ਸ਼ੁਕਰ ਮਾਲਕ ਦਾ ਵੀਰ।
ਹਾਂਜੀ।
ਅੱਛਾ ਵੀਰ ਸੂਬਾ ਸਿੰਘ ਜੀ, ਅੱਜ ਆਪਣੇ ਕੋਲ ਪਸ਼ੂ ਟੋਟਲ 4 ਤਾਂ ਮੱਝਾਂ ਨੇ, ਇੱਕ ਵੈੜ ਆ ਗਈ ਆ, ਠੀਕ ਹੈ ਜੀ।
ਹਾਂਜੀ, ਹਾਂਜੀ,
ਇੱਕ ਦੋ ਕੁ ਆਪਣੇ ਕੋਲ ਨਗ ਅੱਗੇ ਕੱਟੀਆਂ ਨੇ, ਠੀਕ ਆ।
ਹਾਂਜੀ,
ਇੱਕ ਵੱਛੀ ਆ ਗਈ ਛੋਟੀ ਹੀਫਰ, ਠੀਕ ਆ ਜੀ।
ਹਾਂਜੀ,
ਟੋਟਲ ਰਲਾ ਮਿਲਾ ਕੇ ਮਤਲਬ ਘੱਟੋ ਘੱਟ ਵੀ 8-9 ਕੁ ਪਸ਼ੂ ਹੈਗੇ ਆ।
ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ ਹੈ। ਤੇ ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਝੋਟੀ ਤੋਂ ਕਰ ਲੈਂਦੇ ਆ ਜੀ। ਦੇ ਦਈਏ ਡਿਟੇਲ ਇਹਦੀ ਕੀ ਆ ਜੀ, ਸੂਆ ਕਿੰਨਵਾਂ ਸੂਈ ਆ ਆਪਣੇ ਕੋਲ?
ਇਹ ਜੀ ਦੂਜੇ ਸੂਏ ਸੂਈ ਹੁਣ।
ਅੱਛਾ ਜੀ।
ਇਸ ਟਾਈਮ।
ਆ ਦੂਜਾ ਸੂਆ ਜੀ।
ਹਾਂਜੀ।
ਠੀਕ ਹੈ ਜੀ। ਅੱਜ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਤੇ ਸੂਈ ਨੂੰ ਸੰਧੂ ਸਾਹਿਬ ਨੂੰ 12-13 ਦਿਨ ਹੋ ਗਏ ਆ।
12-13 ਦਿਨਾਂ ਦੀ ਸੂਈ ਆ ਜੀ।
ਹਾਂਜੀ।
ਤੇ ਮਗਰ ਬੱਚਾ ਇਹਦੇ?
ਇਹਦੇ ਮਗਰ ਕੱਟਾ ਜੀ।
ਕੱਟਾ ਮਗਰ ਆ ਜੀ।
ਹਾਂਜੀ।
ਅੱਛਾ ਭਾਜੀ, ਦੁੱਧ ਹੁਣ ਕਿੰਨੇ ਕੁ ਤੇ ਆ ਗਈ ਆ?
ਦੁੱਧ ਵੀ ਇਹਦੇ ਥੱਲੇ ਜੀ ਹੁਣ 10 ਕਿਲੋ ਆ ਪੱਕਾ।
10 ਕਿਲੋ ਜੀ।
ਹਾਂਜੀ।
ਠੀਕ ਹੈ। ਬਾਕੀ ਚੋਣ ਚਾਣ ਚੰਗੀ ਹੈ ਚੌਂ ਥਣਾਂ ਦੀ ਜੀ?
ਚੰਗੀ ਬਹੁਤ ਵਧੀਆ ਜੀ। ਇੱਕ ਥਣ 'ਚ ਸੰਧੂ ਸਾਹਿਬ ਇਹਦੇ ਛੱਟਾ ਆਉਂਦਾ ਇੱਕ ਥਣ 'ਚ ਮਗਰਲੇ 'ਚ।
ਮਗਰਲੇ ਚ।
ਹਾਂ, ਬਾਕੀ ਥਣ 'ਚ ਕਿਸੇ ਛੱਟਾ ਨਹੀਂ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਬਹਿਣੀ ਵਾਲੀ ਸਾਈਡ ਮਗਰਲਾ ਜੀ।
ਹਾਂਜੀ, ਛੱਟਾ ਆਉਂਦਾ ਜੀ, ਪਹਿਲਾਂ ਦੱਸੀਏ ਆਪਾਂ।
ਠੀਕ ਹੈ ਜੀ। ਲਓ ਵੀ ਦੋਸਤੋ, ਦੂਜਾ ਸੂਆ ਸੂਈ ਹੈ ਝੋਟੀ, ਠੀਕ ਹੈ ਜੀ, ਤੇ ਚੰਗੀ ਝੋਟੀ ਆ। ਬਾਕੀ ਇੱਕ ਮਗਰਲੇ ਥਣ ਦੇ ਵਿੱਚੋਂ ਛੱਟਾ ਵੀਰਾਂ ਦਾ ਵੀ ਆਉਂਦਾ, ਠੀਕ ਹੈ ਜੀ, ਉਹ ਤੁਹਾਨੂੰ ਬਿਲਕੁਲ ਜ਼ਿਕਰ ਕਰ ਹੀ ਦਿੱਤਾ। ਤੇ ਦੁੱਧ ਦੱਸਿਆ ਕਿੰਨਾ, 10 ਕਿਲੋ ਜੀ?
10 ਕਿਲੋ ਜੀ।
10 ਕਿਲੋ। ਮਗਰ ਬੱਚਾ ਇੱਕ ਵਾਰੀ ਫੇਰ ਕਨਫਰਮ ਕਰਾ ਦਈਏ। ਮਗਰ ਕੱਟਾ ਕੱਟੀ ਇਹਦੇ?
ਕੱਟਾ ਜੀ ਮਗਰ।
ਮਗਰ ਕੱਟਾ, ਮੇਲ ਗਾਫ।
ਆ ਮਗਰ ਕੱਟਾ ਵੱਜਾ ਆ।
ਠੀਕ ਹੈ ਜੀ। ਸੋ ਬੱਚਾ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ ਜੀ। ਆ ਮੋਟੇ ਤੌਰ ਤੇ ਹਰ ਇੱਕ ਵੀਰ ਨੇ ਤੁਸੀਂ ਐਸਟੀਮੇਟ ਲਾਉਣਾ ਹੁੰਦਾ। ਆਹ ਦੇਖੋ ਜੀ, ਆਹ ਕੱਟਾ ਮਗਰ। ਠੀਕ ਹੈ ਜੀ। ਲਿਆਓ ਵੀਰ ਜੀ, ਖੋਲ ਕੇ ਤੋੜ ਕੇ ਦਿਖਾ ਦਈਏ। ਤੋ ਦੋਸਤੋ, ਦੂਜਾ ਸੂਆ ਇੱਕ ਵਾਰੀ ਕਨਫਰਮ ਕਰਾ ਦਿੰਦੇ ਆ। ਬਾਕੀ ਕੱਦ ਵੱਡਾ ਝੋਟੀ ਦਾ, ਵੇਲ ਵੂਲ ਦੀ ਲੰਬੀ ਆ ਪੂਰੀ। ਸੋ ਤੋੜ ਕੇ ਇੱਕ ਵਾਰੀ ਚਲਾ ਕੇ ਤੁਹਾਨੂੰ ਦਿਖਾ ਦਿੰਦੇ ਆ ਫੇਸ ਕੁਆਲਿਟੀ ਤੋਂ, ਠੀਕ ਹੈ ਜੀ। ਆਹ ਬਿਲਕੁਲ ਤੁਹਾਡੇ ਸਾਹਮਣੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਹ ਲਓ ਜੀ। ਠੀਕ ਹੈ ਜੀ। ਠੀਕ ਹੈ ਜੀ। ਸੋ ਚਵਾਈ ਦਾ ਅਜੇ ਦੋਸਤੋ ਬਿਲਕੁਲ ਟਾਈਮ ਹੋਇਆ, ਚਵਾਈ ਅਜੇ ਕਰਨੀ ਬਾਕੀ ਹੈ, ਇਹਨਾਂ ਪਸ਼ੂਆਂ ਦੀ ਚਵਾਈ ਹੋਣ ਵਾਲੀ ਆ, ਠੀਕ ਆ। ਕੋਈ 5:30 ਵਜੇ ਦਾ ਜਿਹੜਾ ਸਮਾਂ ਸ਼ਾਮ ਦਾ, ਠੀਕ ਆ। ਸੋ ਟਾਈਮ ਤੋਂ ਟਾਈਮ ਕੋਈ ਵੀਰ ਚੋ ਕੇ ਆਪਣੀ ਤਸੱਲੀ ਕਰ ਲੇ। ਤੇ ਵੀਰ, ਇਹਦੀ ਡਿਮਾਂਡ ਕੀ ਕਰਦੇ ਜੇ?
ਇਹਦੀ ਡਿਮਾਂਡ ਸੰਧੂ ਸਾਹਿਬ 83,000 ਰੁਪਇਆ।
83,000।
ਹਾਂਜੀ।
ਠੀਕ ਹੈ ਜੀ। ਤੇ ਕੋਈ ਛੋਟ ਛੱਪਾ?
ਜ਼ਰੂਰ ਕਰਾਂਗੇ, ਖੁਸ਼ ਕਰਾਂਗੇ, ਭੈਣ ਭਰਾ ਖੜਾਊਗਾ।
ਠੀਕ ਹੈ ਜੀ। ਤਾਂ ਦੋਸਤੋ, 83,000 ਡਿਮਾਂਡ ਆ ਇਸ ਝੋਟੀ ਦੀ ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ। ਸੋ ਤਾਜੀ ਸੂਈ ਸਵਾਈ ਆ ਤੇ ਵਿੱਚੋਂ ਛੋਟ ਛੱਪਾ ਕੋਈ ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਕੋਈ ਵੀਰ ਆਪਣੀ ਤਸੱਲੀ ਤੁਸੀਂ ਕਰ ਸਕਦੇ ਜੇ। ਅੱਗੇ ਸੈਕਿੰਡ ਨੰਬਰ ਤੇ ਵੀਰ ਜਿਹੜੀ ਆਪਣੇ ਕੋਲ ਆ ਆ ਗਈ ਮੱਝ, ਇਹਦਾ ਸੂਆ ਕਿਵੇਂ ਆ ਜੀ?
ਹਾਂਜੀ। ਇਹ ਜੀ ਇਹਦਾ ਬੱਚਾ ਨਹੀਂ ਹੈਗਾ, ਉਹ ਘਰ ਵਾਲੇ ਦੇ ਆਂਦੇ ਸੀ ਥੋੜਾ ਟਾਈਮ ਸੂਈ ਨੂੰ ਹੋਇਆ ਤੇ ਬੱਚਾ ਮਰ ਗਿਆ।
ਅੱਛਾ ਜੀ। ਅੱਛਾ ਜੀ।
ਤੇ ਦੁੱਧ ਇਹਦੇ ਥੱਲੇ ਜੀ ਹੁਣ 10 ਕਿਲੋ ਹੈਗਾ।
10 ਕਿਲੋ। ਤੇ ਸੂਆ ਦੂਜਾ ਹੀ ਹੈ ਕਿ ਤੀਜਾ ਹੋਊਗਾ ਜੀ?
ਤੇ ਉਹ ਦੂਜਾ ਦਾ ਤੀਜੇ ਗਿਣ ਲਈਏ ਜੀ ਭਾਵੇਂ, ਹੈਂ।
ਆ।
ਚੰਗੀ ਜਾ ਕੱਦ ਕਾਠ ਵਾਲੀ ਝੋਟੀ ਆ।
ਠੀਕ ਹੈ ਜੀ।
ਤੇ ਚੋਣ ਇਸ ਤਰ੍ਹਾਂ ਹੀ ਚੋਲੀ ਦੀ ਆ, ਕੋਈ ਇਹਨੂੰ ਟੀਕਾ ਨਹੀਂ ਲੈਣਾ ਨੇ, ਕੁਛ ਨਹੀਂਗਾ। ਐ ਪਹਾੜੇ ਇਸ ਤਰ੍ਹਾਂ ਮੁੱਠ ਸੁੱਟੀ ਦਾ ਅੱਗੇ ਚੋਕਰ ਤੇ ਥਾਪੀ ਮਾਰ ਕੇ ਬਹਿਦਾ, ਐ ਪਸਮ ਪੈਂਦੀ, ਦੋਵੇਂ ਟਾਈਮ ਅੜੈਂਕੇ ਮਿਲਦੀ ਆ।
ਪਹਾੜੇ ਤੇ ਮਿਲਦੀ ਆ। ਠੀਕ ਹੈ, ਠੀਕ ਹੈ। ਬਾਕੀ ਚੋਣ ਚਾਣ ਬਰਾਬਰ ਆ ਚੌਂ ਥਣਾਂ ਦਾ।
ਬਰਾਬਰ ਚੰਗੀ ਆ। ਇੱਕ ਅਗਲੇ ਥਣ 'ਚ ਨਿੱਕਾ ਜਿਹਾ ਸਰੂ ਲੱਗਾ, ਉਹ ਇਸ ਤਰ੍ਹਾਂ ਨਾਲ ਨਹੀਂ ਆਉਂਦਾ, ਚੋਈ ਜਾਈਦਾ, ਨਾਲ ਨਹੀਂ ਦੁੱਧ ਆਉਣਾ ਆਉਂਦੇ।
ਹਾਂਜੀ ਹਾਂਜੀ, ਬਿਲਕੁਲ।
ਜਦੋਂ ਸਾਰੇ ਥਣ ਚੋਈ ਜਾਣੇ ਅਗਲੇ, ਉਹਦੇ ਬਾਅਦ 'ਚ ਪੰਜ ਧਾਰਾਂ ਨਿਕਲਦੀਆਂ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ,
ਕੋਈ ਹੱਥ ਨਹੀਂ ਗਿੱਲਾ ਹੁੰਦਾ, ਕੁਛ ਨਹੀਂ, ਜਿਹੜੇ ਪੰਜ ਧਾਰਾਂ ਕੱਢਦੀਆਂ ਉਹਦੇ ਨਾਲ ਵੀ ਹੱਥ ਗਿੱਲਾ ਨਹੀਂ ਹੁੰਦਾ, ਆਪ ਨੱਪ ਕੇ ਮਗਰੋਂ ਪੰਜ ਧਾਰਾਂ ਕੱਢੀ ਦੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ, ਦੁੱਧ 9 ਕਿਲੋ ਜੀ ਇਹਦੇ ਥੱਲੇ।
ਦੁੱਧ 10 ਕਿਲੋ ਹੈ, 9 ਕਿਲੋ।
ਹਾਂਜੀ,
ਲਓ ਵੀ ਦੁੱਧ ਜਿਹੜਾ ਦੋਸਤੋ 9 ਕਿਲੋ ਆ, ਬਿਨ ਬੱਚੇ ਤੋਂ ਆ, ਠੀਕ ਹੈ ਜੀ। ਤੇ ਪਹਾੜੇ ਤੇ ਮਿਲਦੀ ਆ, ਕੋਈ ਟੀਕਾ ਕਿਸੇ ਤਰ੍ਹਾਂ ਦਾ ਲੈਂਦੀ ਨੀ ਗੀ, ਪਹਾੜੇ ਤੇ ਮਿਲਦੀ ਆ, ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ। ਇੱਕ ਦੋਸਤੋ ਜ਼ਿਕਰਯੋਗ ਜਿਹੜੀ ਗੱਲ ਆ ਵੀਰ ਨੇ ਦੱਸ ਹੀ ਦਿੱਤੀ ਆ। ਇੱਕ ਉਲਟ ਬਹਿਣੀ ਵਾਲਾ ਜਿਹੜਾ ਅਗਲਾ ਥਣ ਆ, ਠੀਕ ਆ ਜੀ, ਉਲਟ ਬਹਿਣੀ ਵਾਲੇ ਬਿਲਕੁਲ ਅਗਲੇ ਥਣ ਦੇ ਨਾਲ ਇੱਕ ਸਰੂ ਆ। ਤੇ ਜਦੋਂ ਪ੍ਰੋਪਰ ਆਪਾਂ ਚਵਾਈ ਕਰ ਲੈਂਦੇ ਆ, ਕੰਪਲੀਟ ਹੋ ਜਾਂਦੀ ਆ, ਤੇ ਬਾਅਦ ਵਿੱਚ ਕੋਈ 2-4 ਧਾਰਾਂ ਜਿਹੜੀਆਂ ਉਸ ਸਰੂ ਦੇ ਵਿੱਚੋਂ ਨਿਕਲਦੀਆਂ ਨੇ, ਉਹ ਨੱਪ ਕੇ ਜਿਵੇਂ ਆਪਾਂ ਕੱਢਣੀਆਂ ਪੈਂਦੀਆਂ, ਠੀਕ ਹੈ ਜੀ। ਉਹ ਬਿਲਕੁਲ ਤੁਸੀਂ ਆਪ ਵੀ ਜਿਹੜੇ ਵੀਰ ਨੇ ਆ ਕੇ ਚਵਾਈ ਕਰਨੀ ਆ, ਆਪਦੇ ਹੱਥੀਂ ਤਸੱਲੀ ਕਰਕੇ ਵੇਖ ਸਕਦੇ ਜੀ। ਲਿਆਓ ਵੀਰ, ਖੋਲ ਕੇ ਤੋਰ ਦਈਏ ਵੀ, ਠੀਕ ਆ। ਸੋ ਸੈਕੰਡ ਟਾਈਮਰ ਆ ਦੋਸਤੋ, ਦੂਜਾ ਸੂਆ ਇਹ ਝੋਟੀ ਸੂਈ ਆ। ਸੋ ਬਿਨ ਬੱਚੇ ਤੋਂ, ਬਾਕੀ 9 ਕਿਲੋ ਦੁੱਧ ਜਿਹੜਾ ਕਿਸੇ ਵੀਰ ਨੇ ਆ ਕੇ ਚੋ ਲੈਣਾ ਦੋ ਟਾਈਮ ਤਸੱਲੀ, ਉਹ 9 ਕਿਲੋ ਇਸ ਝੋਟੀ ਦੇ, ਇਸ ਮੱਝ ਦੇ ਥੱਲੇ ਦੁੱਧ ਆ। ਸੂਆ ਤੀਜਾ ਮੰਨ ਕੇ ਕੋਈ ਜਿਹੜਾ ਵੀਰ ਸੌਦਾ ਕਰ ਸਕਦਾ। ਠੀਕ ਆ। ਤੋ ਬਾਕੀ ਦੋਸਤੋ ਮੱਝ ਵੱਡੀ ਆ, ਕੱਦ ਕਾਠ ਵੱਡਾ, ਠੀਕ ਆ ਜੀ, ਕਿਉਂਕਿ ਦੂਰੋਂ ਨੇੜੋਂ ਕਿਸੇ ਨੇ ਤੁਰਨਾ ਇੱਕ ਅੰਦਾਜ਼ਾ ਹੁੰਦਾ ਵੀਰਾਂ ਨੂੰ, ਕਈ ਵਾਰ ਐਸਟੀਮੇਟ ਸਹੀ ਨਹੀਂ ਹੁੰਦਾ ਗਾ। ਕੱਦ ਵੱਡੇ ਦੇ ਵਿੱਚ ਆ, ਵੇਲ ਵੂਲ ਚੰਗੀ ਆ, ਲੰਬੀ ਵੀ ਵਾਹਵਾ, ਉੱਚੀ ਵੀ ਵਾਹਵਾ, ਉਸ ਅਕੋਰਡਿੰਗ ਤੁਸੀਂ ਜਿਹੜਾ ਸੌਦਾ ਕਰ ਲਿਓ, ਠੀਕ ਆ। ਬਾਕੀ ਚੋਣ ਚਾਣ ਹੈ ਪੋਲੀ ਹੈ ਵੈਸੇ।
ਬਹੁਤ ਠੰਡੀ ਜੀ, ਮੈਂ ਬਹੁਤ ਠੰਡੀ ਆ, ਕਿਤੇ ਭੋਰਾ ਇਹਨੇ ਲੱਤ ਨਹੀਂ ਚੁੱਕਣੀ, ਐ ਬਹਿ ਕੇ ਚੋਈ ਜਾਓ, ਕਿਤੇ ਇਹਨੇ ਥਾਪੀ ਮਾਰ ਕੇ ਬਹਿ ਜਾਓ ਥੱਲੇ।
ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਚੋਕਰ ਪਾਲ ਕੇ ਤਾਂ ਦੀ ਕੋਈ ਨਹੀਂ, ਨਾ ਪਾਲ ਕੇ ਤਾਂ ਦੀ ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ। ਤੇ ਇਹਦਾ ਮੁੱਲ ਕੀ ਕਰਦੇ ਆ ਵੀਰ?
ਇਹਦਾ ਮੁੱਲ ਜੀ 72,000 ਰੁਪਈਆ।
72।
ਹਾਂਜੀ, ਕਿਹੜਾ ਭੈਣ ਭਰਾ ਆਊਗਾ ਛੋੜ ਜ਼ਰੂਰ ਖੁੱਲੀ ਕਰਾਂਗੇ ਇਹਦੇ ਚੋਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਛੋਟ ਛੱਪਾ ਜਿਹੜਾ ਮੌਕੇ ਤੇ ਮਾਣ ਤਾਨ ਉਹ ਹਰ ਇੱਕ ਪਸ਼ੂ ਦੇ ਵਿੱਚੋਂ ਹੋ ਜਾਊਗਾ।
ਹਾਂਜੀ
ਤੇ 72,000 ਇਹਦੀ ਜਿਹੜੀ ਡਿਮਾਂਡ ਆ, ਇਹਦੀ ਮੰਗ ਉਹ 72,000 ਆ, ਠੀਕ ਆ। ਸੋ ਮੌਕੇ ਤੇ ਮਾਣ ਤਾਨ ਹੋ ਜਾਊਗਾ ਕਿਸੇ ਵੀਰ ਦੇ ਬਿਲਕੁਲ ਘਰ ਆ ਇਹਦਾ। ਤੇ ਇਹ ਮੱਝ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਦਿਖਾਤੀ ਹੈ, ਠੀਕ ਆ ਜੀ, ਬਿਨ ਬੱਚੇ ਤੋਂ ਜਿਹੜੀ 9 ਕਿਲੋ ਦੁੱਧ, ਠੀਕ ਆ। ਇੱਕ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਧਰੋਂ ਆਹ ਮੱਝ ਦਿਖਾਉਣੀ ਆ, ਤੇ ਇਹ ਵੀਰ ਆ ਗਈ ਆਪਣੇ ਕੋਲ ਤੋਕੜ ਗੱਬਣ। ਇਹ ਤੋਕੜ ਗੱਬਣ ਆ ਗਈ ਹੈ ਜੀ।
ਹਾਂਜੀ, ਇਹ ਤੋਕੜ ਗੱਭਣ ਜੀ ਸੰਧੂ ਸਾਹਿਬ।
ਠੀਕ ਹੈ ਜੀ। ਤੇ ਇਹਦਾ ਦੱਸ ਦਈਏ ਕੀ ਰਿਕਾਰਡ ਆ, ਕੀ ਡਿਟੇਲ ਆ, ਸੂਏ ਕਿੰਨੇ ਲਈ ਅੱਗੇ ਗੱਭਣ ਆ ਤੇ ਕਿੰਨੇ ਕੁ ਸਮੇਂ ਦੀ ਆ?
ਸੰਧੂ ਸਾਹਿਬ, ਉਹ ਸਾਡੇ ਤੀਜੇ ਸੂਏ ਦੱਸਿਆ ਆਪ ਨੂੰ।
ਅੱਛਾ ਜੀ।
ਤੇ 6 ਕਿਲੋ ਦੁੱਧ ਆ ਦੋ ਟਾਈਮਾਂ ਦਾ ਥੱਲੇ, 3.5 ਮਹੀਨਿਆਂ ਦੀ ਚੈੱਕ ਪਾਸ ਆ।
6 ਕਿਲੋ ਦੁੱਧ। ਹਾਂ, ਠੀਕ ਹੈ ਜੀ।
ਤੇ ਠੰਡੀ ਦੇ ਮਗਰ ਉਹ ਕੱਟੀ ਆ।
ਠੀਕ ਹੈ, 3.5 ਮਹੀਨਿਆਂ ਦੀ।
ਹਾਂਜੀ।
3.5 ਮਹੀਨੇ ਦੀ ਗੱਭਣ, ਚੈੱਕ ਪਾਸ, 6 ਕਿਲੋ ਦੁੱਧ।
ਹਾਂਜੀ।
ਮਗਰ ਬੱਚਾ ਇਹਦੇ ਹੈਗਾ, ਕੱਟੀ ਮਗਰ?
ਕੱਟੀ ਜੀ ਬਹੁਤ ਵਧੀਆ, ਮੈਨੂੰ ਤਾਂ ਬਹੁਤ ਮਹਿੰਗੀ ਕੱਟੀਆਂ ਦੇ ਰੱਖਦੇ, ਪਰ ਮੱਝ ਮਿਲਦੀ ਆ ਕੱਟੀ ਦੇ।
ਅੱਛਾ ਅੱਛਾ ਅੱਛਾ, ਬੱਚੇ ਤੇ ਮਿਲਦੀ ਦੋਵੇਂ ਟਾਈਮ ਹੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਕੱਟੀ ਦੇ ਵੇਖੋ ਲੋਹੀ ਕੱਟੀ ਆ, ਵੇਖੋ ਕਿੱਡੀ ਵਧੀਆ ਕੱਟੀ ਤੇ ਬਹੁਤ ਰੁਪਈਆਂ ਦੀ ਕੱਟੀ ਆ।
ਲਓ ਜੀ, ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਇੱਕ ਮਗਰ ਜਿਹੜਾ ਬੱਚਾ ਤੁਹਾਨੂੰ ਦਿਖਾ ਦਿੰਦੇ ਆਹ ਕੱਟੀ ਆ, ਠੀਕ ਹੈ ਜੀ, ਇਸ ਮੱਝ ਦੇ।
ਤੇ
ਤੋਕੜ ਗੱਭਣ ਮੱਝ ਆ, 3.5 ਮਹੀਨਿਆਂ ਦੀ ਜਿਹੜੀ ਚੈੱਕ ਪਾਸ ਆ, ਤੇ ਆਹ ਮਗਰ ਕੱਟੀ ਆ। ਕੱਟੀ ਤੇ ਦੋਵੇਂ ਟਾਈਮ ਕੱਟੀ ਤੇ ਮਿਲਦੀ ਆ ਮੱਝ, ਤੇ 6 ਕਿਲੋ ਦੁੱਧ ਇਸ ਮੱਝ ਦੇ ਥੱਲੇ ਆ। ਸੋ ਇਹ ਮਗਰ ਕੱਟੀ ਪਿੱਛੋਂ ਆਈ ਹੈ ਨਾਲ, ਠੀਕ ਹੈ ਜੀ, ਮੱਝ ਦੇ, ਤੇ ਇਸੇ ਤਰ੍ਹਾਂ ਬਿਲਕੁਲ ਅੱਗੇ ਵੀ ਦਿੱਤੀ ਜਾਊਗੀ, ਠੀਕ ਆ। ਲੋਹੀ ਨਸਲ ਦੇ ਵਿੱਚ ਮਗਰ ਕੱਟੀ ਆ। ਕੱਟੀ ਵੀ ਪੂਰੀ ਦੋਸਤੋ ਹੱਡਾਂ ਪੈਰਾਂ ਦੀ ਖੁੱਲੀ ਆ। ਕੱਦ ਕੁੱਦ ਕਾਫੀ ਸੋਹਣਾ ਕੱਟੀ ਨੇ ਕੀਤਾ। ਆਹ ਸਿੰਗੀ ਸੁੰਗੀ ਬਿਲਕੁਲ ਛੋਟੀ ਜੀ। ਠੀਕ ਹੈ। ਅੱਛਾ ਵੀਰ ਸੂਬੇ, ਬਾਕੀ ਚੋਣ ਚਾਣੇ ਦੀ ਪੂਰੀ ਓਕੇ ਰਿਪੋਰਟ?
ਬਹੁਤ ਚੰਗੀ ਜੀ ਚੋਣ ਪੋਲੀ ਆ, ਸਾਰੀਆਂ ਮਹੀਂ ਚੰਗੀਆਂ ਚੋਣ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਲਿਆਓ ਖੋਲ ਕੇ ਦਿਖਾ ਦਈਏ। ਲਓ ਦੋਸਤੋ, ਤੋਕੜ ਗੱਬਣ ਜਿਹੜੇ ਵੀਰ ਕੋਈ ਪਸ਼ੂ ਲੱਭ ਰਿਹਾ, ਠੀਕ ਹੈ ਜੀ, ਫੋਨ ਕਾਲ ਆਉਂਦੀਆਂ, ਤੋਕੜ ਗੱਬਣ ਪਸ਼ੂ ਖਰੀਦਣਾ, ਸੋ ਉਹਨਾਂ ਵੀਰਾਂ ਲਈ ਇੱਕ ਤੋਕੜ ਗੱਬਣ ਜਿਹੜਾ ਨਾਗ ਆ, ਇੱਕ ਦੋ ਨਾਗ ਜਿਹੜੇ ਆ, ਜਦੋਂ ਵੀ ਆਪਾਂ ਵੀਡੀਓ ਪਾਉਣੇ ਆ ਇਸ ਘਰੋਂ, ਠੀਕ ਹੈ ਜੀ, ਕੋਈ ਦੋ ਨਾਗ ਜਿਹੜੇ ਆ ਤੋਕੜ ਗੱਬਣ ਪੇਸ਼ ਵੀਰ ਜ਼ਰੂਰ ਕਰ ਦਿੰਦਾ, ਠੀਕ ਹੈ ਜੀ, ਕਿਉਂਕਿ ਹਰ ਇੱਕ ਵੀਰ ਦੀ ਜਿਹੜੀ ਦੋਸਤੋ ਚੋਣ ਖਰੀਦ ਹੁੰਦੀ ਆ ਵੀ ਤੋਕੜ ਗੱਬਣ ਪਸ਼ੂ ਵੀ ਖਰੀਦਣਾ। 3.5 ਮਹੀਨਿਆਂ ਦੀ ਗੱਬਣ, ਚੈੱਕ ਪਾਸ। ਤੋ ਦੋਨੋਂ ਟਾਈਮ ਜਿਹੜੀ ਆ ਬੱਚੇ ਤੇ ਮਿਲਦੀ ਆ। ਕੱਟੀ ਮਗਰ ਆ ਦੋਸਤੋ, ਕੱਟੀ ਤੁਹਾਨੂੰ ਆਪਾਂ ਪਹਿਲਾਂ ਦਿਖਾ ਦਿੱਤੀ ਆ, ਮਗਰ ਕੱਟੀ ਆ। ਅੱਗੇ ਤੀਜੇ ਸੂਬੇ ਲਈ ਕੋਈ ਵੀਰ ਮੰਨ ਸਕਦਾ ਗੱਬਣ, ਬਾਕੀ ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ, ਠੀਕ ਆ। ਵੀਰਾਂ ਦਾ ਵੀ ਆਪਾਂ ਤੀਜੇ ਸੂਬੇ ਮੰਨ ਕੇ ਅੱਗੋਂ ਖਰੀਦੀ ਆ। ਤੋ ਹਾਈਟ ਜਿਹੜੀ ਆ ਦੋਸਤੋ ਮੀਡੀਅਮ ਆ, ਦਰਮਿਆਨੀ ਹਾਈਟ ਮੰਨ ਕੇ ਕੋਈ ਭਰਾ ਸੌਦਾ ਕਰੇ, ਮੀਡੀਅਮ ਦਰਮਿਆਨੀ ਹਾਈਟ। ਆ ਲਓ ਜੀ, ਠੀਕ ਆ। ਅੱਛਾ ਵੀਰ ਸੂਬੇ ਦੀ ਫਿਰ ਡਿਮਾਂਡ ਕੀ ਕਰਦੇ ਆ, ਮੁੱਲ ਕੀ ਰਹੂਗਾ?
ਵੇਖ ਲਓ ਸੰਧੂ ਸਾਹਿਬ ਕਹਿੰਦੇ ਜਾਂਦੇ।
ਹਾਂ, ਦੱਸ ਗਏ ਜੀ।
ਇਹਦਾ ਜੀ 58,000 ਰੁਪਈਆ।
58?
ਹਾਂਜੀ।
ਹਾਂ ਨਾ ਕਿੱਥੋਂ ਤੱਕ?
ਕਰ ਦਾਂਗੇ ਵਿੱਚੋਂ ਛੋਟ ਛਾੜ ਜੀ। ਕੱਟੀ ਬਹੁਤ ਰੁਪਈਆਂ ਦੀ, ਮੈਨੂੰ ਤੇ ਬੰਦੇ ਪਸੰਦ ਆਂਦੇ ਦੇ ਜਾ, ਕੀ ਮਰਜ਼ੀ ਲੈ ਲੈ, ਮੂੰਹ ਮੰਗੇ, ਮੈਂ ਨਹੀਂ ਹੁਣ ਮਗਰ ਹੀ ਜਾਊ ਇਹਦਾ।
ਠੀਕ ਹੈ ਜੀ। ਹਾਂ ਹਾਂ ਹਾਂ। ਕੱਟੀ ਮਗਰੇ ਤਿਆਰ ਹੋ ਗਈ ਜੀ।
ਹਾਂਜੀ, ਕੱਟੀ ਬਹੁਤ ਚੰਗੀ ਸੰਧੂ ਸਾਹਿਬ।
ਲਓ ਦੋਸਤੋ, ਮਗਰ ਕੱਟੀ ਆ। ਕੱਟੀ ਇੱਕ ਵਾਰੀ ਫੇਰ ਆਪਾਂ ਫੋਕਸ ਮਾਰਦੇ ਨੇ, ਇੱਧਰ ਮਾੜਾ ਕੈਮਰਾ ਮਾਰ ਕੇ ਦਿਖਾ ਦਈਏ ਤੁਹਾਨੂੰ। ਕੱਟੀ ਪੂਰੀ ਰਾਜੀ ਆ ਤੇ ਵਜਨ ਵੁਜਨ ਵਾਲੀ ਆ, ਠੀਕ ਆ ਜੀ। ਕੱਟੀ ਘੱਟੋ ਘੱਟ ਵੀ 6 ਮਹੀਨੇ 8 ਮਹੀਨਿਆਂ ਚ।
ਵੇਖੋ ਕਿੱਡੀ ਬੇਲ ਸੰਧੂ ਸਾਹਿਬ ਕੱਟੀ ਦੀ, ਕਿੱਡੀ ਨਸਲ ਕੱਟੀ ਆ।
ਬਿਲਕੁਲ ਜੀ ਬਿਲਕੁਲ।
ਮੈਂ ਨਹੀਂ ਉੱਡੀ ਮਾਂ ਆਖੀ ਜਾਂ ਬਹੁਤ ਨਸਲ, ਪਰ ਕੱਟੀ ਉਦੋਂ ਬਹੁਤ ਕਰਤੂਤ ਵਾਲੀ ਆ।
ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ, ਸੋਹਣੇ ਕੱਦ ਕਾਠ ਦੇ ਵਿੱਚ।
ਇਹ ਕਿਸੇ ਸ਼ੈ ਨੂੰ ਬੰਨਣ ਵਾਲੀ ਆ, ਕਿਵੇਂ 2-2.5 ਲੱਖ ਵਾਲੀ ਆ ਬਣੂਗੀ ਕਿਸੇ ਦਿਨ ਨੂੰ, ਦਿਨ ਸਾਲ ਇੱਕ ਹੈਗਾ, ਇੱਕ ਸਾਲ ਨੂੰ ਕਿਵੇਂ ਟੀਕਾ ਲਊਗੀ।
ਬਿਲਕੁਲ ਜੀ ਬਿਲਕੁਲ, ਇੱਕ ਸਾਲ ਨੂੰ ਲੈ ਲੂਗੀ ਟੀਕਾ।
ਹਾਂਜੀ
ਸੋ ਕੱਦ ਕੁੱਦ ਕਾਫੀ ਸੋਹਣਾ, ਗਰੋਥ ਬਹੁਤ ਸੋਹਣੀ ਹੈ ਕੱਟੀ ਦੀ, ਠੀਕ ਆ ਜੀ। ਤੇ ਕੱਟੀ ਤੁਹਾਨੂੰ ਨਾਲ ਮਿਲ ਜੂਗੀ ਦੋਸਤੋ।
ਹਾਂਜੀ
ਤੇ ਬਾਕੀ ਡਿਮਾਂਡ ਤੁਹਾਨੂੰ ਦੱਸ ਹੀ ਦਿੱਤੀ ਆ, ਵਿੱਚੋਂ ਥੋੜਾ ਬਹੁਤਾ ਜੋ ਵੀ ਮੌਕੇ ਤੇ ਬਣਦਾ ਸਰਦਾ ਮਾਨਤਾ ਨਾ ਉਹ ਹਰ ਇੱਕ ਪਸ਼ੂ ਦੇ ਵਿੱਚੋਂ ਹੋ ਜਾਊਗਾ। ਤੇ 6 ਕਿਲੋ ਦੁੱਧ ਦੋਵਾਂ ਟਾਈਮ ਜਿਹੜੀ ਮਿਲਦੀ ਆ। ਇਸ ਤੋਂ ਬਾਅਦ ਆਪਣੇ ਕੋਲ ਵੀਰ ਆ ਗਈ ਝੋਟੀ ਜਿਹੜੀ, ਇਹ ਗੱਭਣ ਆ ਗਈ ਆ।
ਹਾਂਜੀ, ਇਹ ਗੱਭਣ ਜੀ ਝੋਟੀ, ਇਹ ਲਊਗੀ 8 ਤੋਂ 10 ਦਿਨ ਲੈਂਦੀ ਆ, ਦਿਨ ਲੈਂਦੀ ਥੋੜੀ ਝੋਟੀ, ਬਹੁਤ ਚੰਗੀ ਝੋਟੀ।
ਅੱਛਾ ਠੀਕ ਹੈ, 8 ਤੋਂ 10 ਕੁ ਦਿਨ, ਠੀਕ ਹੈ। ਸੂਆ ਇੱਕ ਨੰਬਰ ਅੱਗੇ ਸੂੰਦੀ ਹੈ, ਦੂਜਾ ਸੂਆ।
ਸੂਏ ਦੂਜੇ ਸੂਏ ਸੁੰਦੀ ਆ ਜੀ। ਹਾਂਜੀ, ਇੱਕ ਸੂਆ ਅੱਗੇ ਸੂਈ ਆ, ਦੂਜੇ ਲਈ ਤਿਆਰ ਹੈ ਹੁਣ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ
ਲਓ ਦੋਸਤੋ ਦੂਜਾ ਸੂਆ ਤੇ ਦਿਨ ਹਜੇ ਲੈ ਜੂ ਹਫਤਾ 10 ਦਿਨ।
ਹਾਂਜੀ, ਹਫ਼ਤਾ ਲੈ 10 ਦਿਨ ਲਿਜਾ ਸਕਦੀ ਜੀ ਅਜੇ।
ਠੀਕ ਹੈ ਜੀ। ਲਓ ਵੀ ਦੂਜਾ ਸੂਆ ਦੋਸਤੋ, ਹਫਤਾ 10 ਕੁ ਦਿਨ ਹਜੇ ਸਮਾਂ ਪੈਂਡਿੰਗ ਆ, ਠੀਕ ਆ। 10 ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਬਾਕੀ ਆ ਤੁਹਾਡੇ ਸਾਹਮਣੇ ਪੂਰਾ ਬਾਡੀ ਸਟਰਕਚਰ, ਠੀਕ ਆ ਜੀ। ਸੋ ਖੋਲ ਕੇ ਤੋੜ ਕੇ ਤੁਹਾਨੂੰ ਦਿਖਾ ਦਾਂਗੇ। ਤੇ ਹੈ ਤਿਆਰੀ ਵਾਲੀ ਆ, ਠੀਕ ਆ ਜੀ। ਕੋਈ 5 7 8 ਦਿਨਾਂ ਨੂੰ ਬਿਲਕੁਲ ਸੂਣ ਦਾ ਨੇੜ ਹੋਊਗਾ ਇਸ ਮੱਝ ਦਾ। ਦੂਜਾ ਸੂਆ ਸੂਣਾ। ਬਾਕੀ ਥਣਾ ਦੀ ਬਰਾਬਰੂ ਤਿੱਪਣ ਬਿਲਕੁਲ ਆਪਣੀ ਤਸੱਲੀ ਹੈ ਜੀ, ਭਾਰ ਪਿੱਛੇ ਦੂਜੇ ਤੀਜੇ ਦੀ।
ਹਾਂਜੀ ਹਾਂਜੀ ਹਾਂਜੀ, ਤਸੱਲੀ ਜੀ ਆਪਣੀ ਪੂਰੀ ਗਰੰਟੀ ਹੋਊਗੀ ਆਪਣੀ।
ਠੀਕ ਹੈ ਜੀ।
ਬਹੁਤ ਕਿਹੜੀ ਹੈਗੀ ਚੰਗੀ ਝੋਟੀ, ਤਿੱਪਣ ਵੀ ਚੰਗੀ ਆ, ਪੋਲੀ ਆਈ ਆ ਤੇ ਦੁੱਧ ਵੀ ਚੰਗਾ ਕੱਢੂ ਝੋਟੀ।
ਹਾਂਜੀ ਹਾਂਜੀ ਠੀਕ ਹੈ ਜੀ। ਲਓ ਵੀਰ ਸੁਪੇ ਇੱਕ ਤੋੜ ਕੇ ਦਿਖਾ ਦਈਏ ਇਹਨੂੰ। ਲਓ ਦੋਸਤੋ ਇੱਕ ਚੌਥੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਹੈ, ਠੀਕ ਆ ਜੀ। ਇਹ ਤਿਆਰੀ ਵਾਲੀ ਝੋਟੀ ਆ, ਅੱਗੇ ਕੋਈ 8-7 ਦਿਨ ਕੋਈ 10 ਦਿਨ ਤੱਕ ਵੀ ਸਮਾਂ ਲੈ ਕੇ ਜਾ ਸਕਦੀ ਆ। ਬਾਕੀ ਤੁਸੀਂ ਝੋਟੀ ਵੇਖ ਕੇ ਚੈੱਕ ਕਰੋ, ਕੱਦ ਕਾਠ ਸੋਹਣਾ, ਪਿੱਠ ਪੁੜੇ ਤੋਂ ਸੋਹਣੀ ਆ, ਚੌੜੀ ਆ, ਸਿੰਗਲ ਹੱਡੀ ਦੇ ਵਿੱਚ।
ਅੱਛਾ ਪਾਸੇ
ਲਓ ਜੀ, ਠੀਕ ਆ। ਸੋ ਸ਼ਾਨਦਾਰ ਕੁਆਲਿਟੀ ਦੀ ਦੋਸਤੋ ਝੋਟੀ, ਠੀਕ ਆ। ਵਧੀਆ ਚੰਗੀ ਰਾਜੀ ਆ, ਵਜਨ ਲੋਡ ਪੂਰਾ ਝੋਟੀ ਦਾ, ਪੂਰੀ ਪਲੀ ਸੰਭੀ ਚੰਗੀ ਆ, ਠੀਕ ਆ। ਬਾਕੀ 8-10 ਦਿਨਾਂ ਵਾਲੀ ਤਿਆਰੀ ਵਾਲੀ ਆ, ਉਸ ਅਕੋਰਡਿੰਗ ਤੁਸੀਂ ਜਿਹੜੀ ਗੱਲਬਾਤ ਕਰ ਲਿਓ।
ਵੇਖੋ ਸੰਧੂ ਸਾਹਿਬ, ਵੇਖੋ ਝੋਟੀ ਕੁਛ ਹੈ ਮਗਰ ਥੱਲੇ ਲਈ ਫਿਰਦੀ ਕੁਛ ਤੇ।
ਹਾਂ ਹਾਂ, ਸੋਹਣਾ ਦੁੱਧ ਚਵਾਉਣ ਵਾਲੀ ਝੋਟੀ ਆ, ਚੰਗੇ ਕੱਦ ਕਾਠ ਦੇ ਵਿੱਚ। ਤੇ ਇਹਦਾ ਮੁੱਲ ਫਿਰ ਕੀ ਕਰਦੇ ਆ ਵੀਰ?
ਸਮਾਂ ਕਹਿੰਦੇ ਸੰਧੂ ਸਾਹਿਬ ਝੋਟੀ ਕਿੱਥੇ ਮਰਜ਼ੀ ਵੇਚ ਦਈਏ। ਅੱਜ ਚਲੋ ਭੈਣ ਭਰਾ ਕਿਸੇ ਨੇ ਸਾਹਮਣੇ ਜਾ ਕੇ 8-10 ਦਿਨ।
ਆ ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਜ ਝੋਟੀ ਦਾ ਮੁੱਲ 1,10,000 ਰੁਪਿਆ।
1.10।
ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਅੱਜ ਦਾ ਰੇਟ ਜਿਹੜਾ 1,10,000 ਆ, ਹਜੇ 10 ਦਿਨ ਪਏ ਆ ਸੂਣ ਦੇ ਵਿੱਚ। ਉਸ ਹਿਸਾਬ ਕਿਤਾਬ ਨਾਲ ਕੋਈ ਵੀਰ ਅੱਗੇ ਵਪਾਰ ਦੀ ਲਾਈਨ ਦੇ ਵਿੱਚ ਵੀ ਲੈ ਕੇ ਜਾਣਾ ਚਾਹੁੰਦਾ, ਬਿਲਕੁਲ ਤਿਆਰੀ ਤੇ ਕੋਈ ਦੋ ਪੈਸੇ ਦੇਊਗੀ ਵੀ ਝੋਟੀ। ਕੱਦ ਕੁੱਦ ਦੀ ਕਾਫੀ ਸੋਹਣੀ ਆ, ਠੀਕ ਆ। ਬਾਕੀ ਹੈ ਪਲੀ ਸੰਭੀ ਆ, ਕੋਈ ਲੱਸੀ ਜਾਂ ਲਸੇਰੇਪਣ ਦੇ ਵਿੱਚ ਨਹੀਂ ਗੀ। 1,10,000 ਦੇ ਵਿੱਚੋਂ ਜੋ ਵੀ ਬਣਦਾ ਸਰ ਦਾ ਮਾਣ ਤਾਣ ਉਹ ਹੋ ਜਾਊਗਾ ਕਿਸੇ ਭਰਾ ਦੇ ਬਿਲਕੁਲ ਘਰ ਆਏ ਦਾ। ਅੱਛਾ ਵੀਰ, ਇਹ ਤਾਂ ਹੋ ਗਈਆਂ ਚਾਰ ਮੱਝਾਂ ਆਪਣੇ ਕੋਲ ਜਿਹੜੀਆਂ ਇੱਕ ਪਾਸੇ ਸੀਗੀਆਂ। ਇਸ ਤੋਂ ਬਾਅਦ ਇੱਕ ਜਿਹੜੀ ਇੱਧਰ ਵੈੜ ਖੜੀ ਆ ਆਪਣੇ ਕੋਲ, ਹਾਂ, ਇਹ ਵੈੜ ਵੀ ਗੱਭਣ ਆ ਜੀ।
ਹਾਂਜੀ ਹਾਂਜੀ ਹਾਂਜੀ। ਇਹ ਗੱਬਣ ਵੈੜ ਜੀ
ਠੀਕ ਹੈ ਜੀ। ਵੈਸੇ ਹੈ ਤਿਆਰੀ ਤੇ ਆ, ਦਿਨ ਲੈਂਦੀ ਹੈ ਜੇ ਵੀ ਕੋਈ 5-4।
ਦੇਣ ਲੈ ਜੂ ਜੀ ਅਜੇ। ਆਹ ਵੱਟ ਵੁੱਟੇ ਕੋ ਸੰਧੂ ਸਾਹਿਬ, ਤੁਹਾਨੂੰ ਰੋਜ਼ ਦਾ ਪਤਾ, ਵੇਖੋ ਵੱਟ ਕਿੱਡੇ, ਇਹ ਸਾਰੇ ਵੱਟ ਵੁੱਟੇ ਜੇ ਕੱਢਦੇ ਇਹਨੇ।
ਹਾਂ ਕੱਢੂਗੀ, ਬਿਲਕੁਲ ਬਿਲਕੁਲ।
ਹਾਂਜੀ, ਬਹੁਤ ਵਧੀਆ ਠੰਡੀ ਠੁੰਡੀ ਸੰਧੂ ਸਾਹਿਬ, ਐਂ ਦੋ ਬੰਨੇ ਖਿੱਚੀ ਜਾਓ ਭਾਵੇਂ ਬਹਿ ਗਏ, ਇਹਨੂੰ ਇਹ ਨਹੀਂ ਲੈ ਵੀ ਮੈਂ ਸੂਈ ਨਹੀਂ ਤੇ ਮੈਂ ਬਹਿਣ ਨਹੀਂ ਦੇਣਾ, ਐਂ ਭਰਾਈ ਜਾਓ ਭਾਵੇਂ ਬਹਿ ਗਏ।
ਲਓ ਦੋਸਤੋ, ਹਾਂ ਲਓ ਵੀ। ਸੋ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਠੀਕ ਹੈ ਜੀ।
ਹਾਂਜੀ,
HF ਤੇ ਥੋੜਾ ਜਿਹਾ ਕਿਤੇ ਨਾ ਕਿਤੇ ਸਾਹੀਵਾਲ ਦਾ ਕ੍ਰੋਸ ਆ, ਪਰ ਹੈ ਠੰਡੀ ਧੀਰੀ ਆ, ਸੀਲ ਸਲੱਗ। ਦਿਨ 5 ਲੈ ਜੇ, 6 ਲੈ ਜੇ, ਦਿਨ ਅਜੇ ਲੈ ਜੂਗੀ। ਲੜਾ ਲੁੜਾ ਕਾਫੀ ਜਾਂਦੀਆਂ, ਢਿੱਲਾਂ ਕਾਫੀ ਆ। ਉਸ ਅਕੋਰਡਿੰਗ ਕੋਈ ਵੀ ਸੌਦਾ ਕਰ ਲਿਓ, ਠੀਕ ਹੈ ਜੀ। ਇੱਕ ਰੰਗ ਬਲੈਕ ਆ, ਕੁਝ ਹਵਾਨਾ ਲੇਵਾ ਜਿਹੜਾ ਤੁਹਾਡੇ ਪੇਟ ਵਾਲੇ ਪਾਸੇ ਵਾਈਟ ਜਿਹੜੇ ਤੁਹਾਨੂੰ ਮਾਰਕਿੰਗ ਵੇਖਣ ਦੇ ਵਿੱਚ ਨਜ਼ਰ ਆਊਗੀ। ਠੀਕ ਹੈ ਜੀ, ਲਿਆਈਏ। ਸੋ ਹਾਈਟ ਮੀਡੀਅਮ ਦੇ ਵਿੱਚ ਆ ਦੋਸਤੋ, ਨਾ ਬਹੁਤੀ ਵੱਡੀ ਹੈ ਤੇ ਨਾ ਹੀ ਦਰਮਿਆਨੀ, ਠੀਕ ਆ। ਵਿਚਲਾ ਮੇਲ ਆ, ਮੀਡੀਅਮ ਜੀ ਹਾਈਟ ਆ ਇਸ ਬੈਡ ਦੀ,
ਆਹ ਖੋਲ ਕੇ ਉੱਥੇ ਬੰਨ ਉਹ ਲਿਆ ਇਹ ਲੈ।
ਠੀਕ ਆ। ਅੱਛਾ ਤੇ ਵੀਰ ਸੂਬਾ ਸਿੰਘ ਜੀ, ਫਿਰ ਇਹਦੀ ਡਿਮਾਂਡ ਵੀ ਦੱਸ ਦਈਏ, ਕੀ ਕਰਦੇ ਜੇ ਮੁੱਲ?
ਹਾਂਜੀ, ਮੁੱਲ ਸੰਧੂ ਸਾਹਿਬ ਛੋਟਾ ਹੀ ਆ, ਕਿੱਡੀ ਗਾਂ, ਗਾਂ ਦੇ ਵੇਖੋ ਕਿੱਡੇ ਲੀਟਰ ਵਾਲੀ ਆਪਾਂ ਹੈਂ।
ਆਹ ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ
ਤੇ ਕੀ ਕਰਦੇ ਆ, ਲੈਣ ਦੇਣ ਕੀ ਰਹੂਗਾ ਇਹਦਾ?
ਇਹਦਾ ਸੰਧੂ ਸਾਹਿਬ 48,000।
48।
ਹਾਂਜੀ,
ਠੀਕ ਹੈ ਜੀ। ਲਓ ਵੀ 48,000 ਦੋਸਤੋ ਇਹਦਾ ਲੈਣ ਦੇਣਾ, ਠੀਕ ਹੈ ਜੀ।
ਆ ਜਾ।
ਤੇ ਬਾਕੀ ਨਿੱਗਰ ਆ ਜਿੰਨੀ ਆ, ਪਿੰਡੇ ਪੁੰਡੇ ਦੀ ਕਾਫੀ ਨਿੱਗਰ ਆ, ਥਣ ਭਾਂਡੇ ਦੀ ਵੀ ਪੂਰੀ ਖਬਰਦਾਰ ਆ। ਅਜੇ ਦਿਨ ਲੈਂਦੀ ਆ, ਠੀਕ ਹੈ ਜੀ। ਕੋਈ 5 ਲੈ ਜੇ, 7 ਲੈ ਜੇ, ਇੰਨੇ ਦਿਨਾਂ ਦੇ ਵਿੱਚ ਹੋਰ ਲੇਵਾ ਲੂਆ ਬਣਾ ਕੇ ਪੂਰਾ ਤਿਆਰ ਕਰ ਲੂਗੀ। ਸੂਣ ਦਾ ਵੈਸੇ ਨੇੜ ਆ, ਠੀਕ ਹੈ ਜੀ। ਕੋਈ ਵੀਰ ਤਿੱਪ ਕੇ ਭਰਾ ਕੇ ਆਪਣੀ ਤੁਸੀਂ ਤਸੱਲੀ ਕਰ ਲਿਓ, ਕਿਉਂਕਿ ਵੈੜ ਜਿਹੜੀ ਗੱਭਣ ਤੇ ਗੱਭਣ ਵੈੜ ਜਿਹੜੀ ਦੋਸਤੋ, ਗੱਭਣ ਪਸ਼ੂ ਕੋਈ ਵੀ ਆ, ਸੋ ਤਿੱਪ ਕੇ ਆਪਾਂ ਤਸੱਲੀ ਕਰ ਸਕਦੇ ਆ। ਤੇ ਇਸ ਤੋਂ ਬਾਅਦ ਵੀਰ ਸੂਬਾ ਸਿੰਘ ਜੀ, ਹੋਰ ਐਨੀਮਲ ਆਪਣੇ ਕੋਲ ਕਿਹੜੇ ਕਿਹੜੇ ਸੀ ਵਿਕਾਊ?
ਹਾਂਜੀ, ਇਹਦੇ ਬਾਅਦ ਉਹ ਵੱਛੀ ਹੈਗੀ ਜੀ ਸੰਧੂ ਸਾਹਿਬ।
ਇੱਕ ਵੱਛੀ ਆਪਣੇ ਕੋਲ, ਕਿੰਨੇ ਕੁ ਮਹੀਨਿਆਂ ਦੀ ਉਮਰ ਦੀ?
ਹਾਂਜੀ, ਉਹਨੂੰ ਜੀ 6ਵਾਂ ਮਹੀਨੇ ਜਾਣ ਦੀ।
ਛੇਵਾਂ, 6 ਮਹੀਨਿਆਂ ਦੀ।
ਹਾਂਜੀ,
ਆਜੋ ਦਿਖਾ ਦਈਏ ਉਧਰ ਨੇੜੇ ਜਾ ਕੇ।
ਲਓ ਦੋਸਤੋ, ਇੱਕ ਆਹ ਵੱਛੀ ਵਿਕਾਊ ਆ, ਠੀਕ ਆ ਜੀ। ਕੋਈ 6 ਮਹੀਨੇ, 5-6 ਮਹੀਨੇ ਉਮਰ ਆ ਵੱਛੀ ਦੀ।
ਉਹ ਵੱਛੀ ਖੋਲ ਕੇ ਇੱਧਰ ਲਿਆ।
ਆਹ ਲਓ, ਠੀਕ ਆ। ਆਹ ਦੇਖੋ ਜੀ।
ਆ ਜਾ ਆ ਫੜ।
ਅੱਛਾ, ਮਦਰ ਮੁਦਰ ਦਾ ਇਹਦਾ ਦੁੱਧ ਕਿੰਨਾ ਕੁ ਕੋਲ ਹੀ ਆਪਣੇ?
ਨਹੀਂ ਜੀ, ਆਪਾਂ ਸੇਲ ਕਰਤੀ ਆ, ਐਵੇਂ ਕਿਉਂ ਆਪਾਂ ਝੂਠ ਮਾਰ ਗਏ ਵੀ।
ਅੱਛਾ ਜੀ। ਤੇ ਕਿੰਨਾ ਕੁ ਵੱਛੀ ਥੱਲੇ ਦੁੱਧ ਸੀਗਾ?
ਗੱਲ ਉਹਦੇ ਥੱਲੇ 18 ਲੀਟਰ ਚੋਇਆ ਆਪਾਂ।
18 ਕੁ ਲੀਟਰ।
ਹਾਂਜੀ।
ਠੀਕ ਆ ਜੀ। ਲਓ ਦੋਸਤੋ, 18 ਕੁ ਲੀਟਰ ਵਾਲੀ ਇਹਦੀ ਮਦਰ ਆ, ਠੀਕ ਆ ਜੀ। ਫਿਲਹਾਲ 5-6 ਮਹੀਨੇ ਜਿਹੜੀ ਉਮਰ ਆ ਇਸ ਵੱਛੀ ਦੀ, ਤੇ ਬਿਲਕੁਲ ਪ੍ਰਿੰਟ ਪ੍ਰਿੰਟ ਕਾਫੀ ਸੋਹਣਾ, ਠੀਕ ਹੈ ਜੀ। HF ਬਰੀਡ ਦੇ ਵਿੱਚ ਵੱਛੀ ਆ।
ਆ ਜਾ
ਤੇ ਸੋ ਜਿਹੜੇ ਵੀਰ ਨੂੰ ਪਸੰਦ ਆਊਗੀ ਦੋਸਤੋ, ਘਰੇ ਰੱਖਣੀ ਆ, ਪਾਲਣੀ ਚਾਹੁੰਦਾ ਕੋਈ ਵੀਰ, ਤੇ ਉਹ ਵੀ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ, ਸੌਦਾ ਕਰ ਸਕਦੇ ਜੇ।
ਆ ਜਾ।
ਵੱਛੀ ਚੰਗੀ ਹੈ, ਠੀਕ ਆ। ਤੇ ਜਿਹੜਾ ਕੋਈ ਵੀਰ ਸਾਂਭ ਲੂਗਾ ਕੋਈ 8 ਮਹੀਨੇ, ਕੋਈ ਸਾਲ, ਤੇ ਗਾਂ ਬਿਲਕੁਲ AI ਦੇ ਬੱਤਰ ਹੋ ਜੂਗੀ। ਵੱਛੀ ਚੰਗੀ, ਬਿਲਕੁਲ ਛੋਟੇ ਜਿਹੇ ਕੰਨ ਆ, ਚੰਗੀ ਬੂਥੀ ਬਾਥੀ ਦੇ ਵਿੱਚ ਆ।
ਉਹ ਸਭ ਬਹੁਤ ਦੇਖੋ, ਕਿਤੇ ਪੋੜ ਪਾੜ ਨਹੀਂ ਲੱਗੀ ਦੇਖੋ।
ਲਓ, ਆ ਚਾਰ ਹੀ ਹੈ ਥਣ ਹਨਾ।
ਹਾਂਜੀ, ਬਹੁਤ ਚੰਗੀ ਆ।
ਲਓ ਜੀ, ਠੀਕ ਆ। ਸੋ ਝੋਲੀ ਚੰਗੀ ਆ ਦੋਸਤੋ, ਚਾਰ ਥਣ ਆ, ਠੀਕ ਆ ਜੀ। ਚਾਰ ਥਣ ਆ, ਕੋਈ ਫੋੜ ਨਹੀਂ, ਕਿਸੇ ਤਰ੍ਹਾਂ ਦੀ ਕੋਈ ਸ਼ਾਂਕ ਨਹੀਂ। ਤੇ ਇਹਦਾ ਮੁੱਲ ਕੀ ਕਰਦੇ ਆਪਾਂ, ਦੱਸ ਦਿਓ ਵੀ।
ਇਹਦਾ ਸੰਧੂ ਸਾਹਿਬ ਇਹ 5000 ਰੁਪਈਆ ਇਹਦਾ।
ਹਾਂਜੀ, 5।
ਹਾਂਜੀ,
ਠੀਕ ਹੈ ਜੀ, ਦੇ ਦਿਓ, ਕਰ ਦਿਓ ਹੋਰ ਕੋਈ ਛੋਟ ਛੱਪਾ, ਕੋਈ ਸਾਂਭਣ ਵਾਲਾ ਵੀਰ ਆਉਂਦਾ।
ਉਹ ਕਰ ਦਾਂਗੇ ਮਾਨ। ਵੇਖੋ 5000 ਦੇ ਸਹੀ ਮੈਨੇ ਵੇਖੀ ਤੇ ਦੁੱਧ ਹੀ ਉਦੋਂ ਜ਼ਿਆਦਾ ਪੀਤੀ ਖੜੀ ਹੈ, ਤੇ ਸਿਰਫ ਹੁਣ ਡੰਗਰ ਸੰਧੂ ਸਾਹਿਬ ਜ਼ਿਆਦੇ ਨੇ।
ਜ਼ਿਆਦਾ ਕਰਕੇ ਆ, ਬਿਲਕੁਲ ਬਿਲਕੁਲ।
ਹਾਂਜੀ
ਲਓ ਦੋਸਤੋ, ਕਿਸੇ ਵੀਰ ਨੇ ਸਾਂਭਣ ਵਾਸਤੇ ਲੈ ਕੇ ਜਾਣੀ ਹੈ ਤੇ 5000 ਇਸ ਵੱਛੀ ਦਾ ਮੁੱਲ ਆ, ਠੀਕ ਹੈ ਜੀ। ਬਾਕੀ ਪਸ਼ੂ ਕੋਈ ਵੀਰ ਨਾਲ ਲੈਣ ਆ ਰਿਹਾ, ਠੀਕ ਹੈ ਜੀ, ਕੋਈ ਵੱਡੇ ਪਸ਼ੂ ਖਰੀਦਣ ਆ ਰਿਹਾ, ਉਹਨਾਂ ਦੇ ਨਾਲ ਕਿਸੇ ਵੀਰ ਨੇ ਇਹ ਛੋਟਾ ਬੱਚਾ ਵੀ ਲੈ ਕੇ ਜਾਣਾ, ਤੇ ਇਹਦਾ ਰੇਟ ਵੀ ਤੁਹਾਨੂੰ ਦੱਸ ਦਿੱਤਾ। ਬਾਕੀ ਥੋੜਾ ਬਹੁਤਾ ਜੋ ਵੀ ਮਾਨਤਾਨ ਸਰਦੇ ਆ ਉਹ ਹੋ ਜਾਣਗੇ ਬਿਲਕੁਲ ਮੌਕੇ ਤੇ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦੋ ਕੱਟੀਆਂ ਦਿਖਾਉਣੇ ਦੋਸਤੋ, ਬਿਲਕੁਲ ਝੋਟੀ ਕੱਟੀਆਂ ਝੋਟੀਆਂ ਜਿਹੜੀਆਂ ਉਹ ਵੀ ਵਿਕਾਊ ਆ ਜੋੜੀ, ਤੇ ਜੋੜੀ ਦਾ ਰੇਟ ਕੱਲੀ ਕੱਲੀ ਦਾ ਵੀ ਦੱਸ ਦਾਂਗੇ ਤੁਹਾਨੂੰ, ਬਾਕੀ ਜੋੜੀ ਦਾ ਵੀ ਦੱਸ ਦਾਂਗੇ। ਤੇ ਇਹਦੀ ਉਮਰ ਦੱਸਣ ਡਏ ਸੀ ਆਪਾਂ ਜੀ 1.75 2 ਸਾਲ, 2 ਸਾਲ।
ਹਾਂਜੀ, 1.75 ਸਾਲ ਦੀ ਹੈ ਜੀ ਇਹ।
ਠੀਕ ਹੈ ਜੀ।
ਬਹੁਤ ਚੰਗੀ ਮੈਂਹ ਦੀ ਸੰਧੂ ਸਾਹਿਬ ਇਹ ਵੀ ਕੱਟੀ ਦੱਸਣ ਡਈ ਆ।
ਲਓ ਜੀ, ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਇਹ ਝੋਟੀ ਹੈ, ਕੱਟੀ ਜਿਹੜੀ ਇਹ ਵੀ ਵਿਕਾਊ ਆ, ਠੀਕ ਹੈ।
ਆ ਜਾ।
ਉਮਰ ਬੇਸ਼ੱਕ ਥੋੜਾ ਜਿਹਾ ਸਾਂਭਣ ਸੁੰਭਣ ਵਾਲੇ ਪਾਸਿਓਂ ਕਈ ਵਾਰ ਵੀਰ ਗਰੇਜ ਕਰ ਜਾਂਦੇ ਅੱਗੋਂ। ਬੇਸ਼ੱਕ ਇਹ ਵੀਰ ਸੂਬਾ ਸਿੰਘ ਹੁਣ ਦੀ ਵਪਾਰ ਦੀ ਲੈਣ ਪਸ਼ੂ ਆਉਂਦੇ ਰਹਿੰਦੇ ਆ, ਠੀਕ ਹੈ ਜੀ, ਚਾਹੇ ਕੱਟੀਆਂ ਝੋਟੀਆਂ ਹੋਣ। ਕੱਟੀਆਂ ਜਿਹੜੀਆਂ ਬਿਲਕੁਲ ਦੋ ਆਈਆਂ ਨੇ। ਇਹ ਕੱਟੀ ਆਪਾਂ ਤੁਹਾਨੂੰ ਇੱਕ ਵੱਡੀ ਦਿਖਾ ਰਹੇ ਹਾਂ ਜਿਹਦੀ ਉਮਰ ਤਕਰੀਬਨ ਕੋਈ 2 ਸਾਲ ਆ। ਆਹ ਲੈ। ਅੱਛਾ ਵੀਰ, ਕੱਟੀ ਦੀ ਦੱਸ ਦਈਏ ਰੇਟ ਬੰਗ ਕੀ ਕਰਦੇ ਆ?
ਹਾਂਜੀ ਸੰਧੂ ਸਾਹਿਬ, ਇਹਦਾ 22,000 ਰੁਪਈਆ ਜੀ।
ਬਾਈ।
ਹਾਂਜੀ,
ਠੀਕ ਹੈ ਜੀ। ਤੇ ਜੋੜੀ ਆਪਾਂ ਉਹ ਦੂਜੀ ਕੱਟੀ ਵੀ ਦਿਖਾ ਦਈਏ ਬਾਅਦ ਚ, ਜੋੜੀ ਦੀ ਵੀ ਕਿਸੇ ਵੀਰ ਨੇ ਗੱਲ ਕਰਨੀ ਹੈ ਉਹਦੇ ਵਿੱਚੋਂ ਵੀ ਵੇਖ ਲਓ ਇਹ ਮਾਨਤਾਨ ਜਿਵੇਂ।
ਆਹ ਕੱਟੀ।
ਇਹ ਮੀਣੀ ਆ, ਢੇਲੀ ਆ, ਹਿਲਦਾ ਸਿੰਗ ਜਾਂ ਫਿਕਸ ਹੀ ਆ ਜੀ?
ਨਹੀਂ ਜੀ, ਆਪਾਂ ਇਸ ਤਰ੍ਹਾਂ ਹੀ ਆਪਦੇ ਸਿੰਗ ਦੇ ਕੋਈ ਨਹੀਂ।
ਪੱਕੇ ਫਿਕਸ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਠੀਕ ਹੈ ਜੀ।
ਇਹ ਵੀ ਸਾਲ ਕੁ ਦੀ ਹੋਊਗੀ ਕੱਟੀ?
ਹਾਂਜੀ, ਸਾਲ ਦੀ ਕੱਟੀ ਜੀ ਇਹ।
ਠੀਕ ਹੈ ਜੀ। ਲਓ ਦੋਸਤੋ, ਸਾਲ ਕੁ ਦੀ ਕੱਟੀ ਆ, ਠੀਕ ਆ। ਇਹ ਸਾਲ ਕੁ ਦੀ ਆ, ਇੱਕ ਪਹਿਲਾਂ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ ਉਹ 2 ਸਾਲ ਉਮਰ ਆ ਉਸ ਕੱਟੀ ਦੀ।
ਆ ਫੜ ਦੇ।
ਤੇ ਜੋੜੀ ਵਿਕਾਊ ਆ, ਠੀਕ ਆ ਜੀ। ਜਿਹੜੀ ਲਾਸਟ ਵਿੱਚ ਆਪਾਂ ਤੁਹਾਨੂੰ ਇਹ ਦਿਖਾ ਰਹੇ ਆ ਜੋੜੀ ਆ। ਤੇ ਆਹ ਦੇਖੋ, ਤੇ ਜੋੜੀ ਦਾ ਵੀ ਕੋਈ ਵੀਰ ਤੁਸੀਂ ਸੌਦਾ ਮਾਰ ਸਕਦੇ ਜੇ। ਬਿਲਕੁਲ ਅੱਗੇ ਜਿਹੜੇ ਦੋਸਤੋ ਕੱਟੀਆਂ ਤੋਂ ਗਾਂਹ ਝੋਟੀਆਂ ਬਣਨੀਆਂ ਨੇ, ਇਹਨਾਂ ਤੋਂ ਜਿਹੜੇ ਅੱਗੇ ਗਾਂਹ ਵੱਡੇ ਪਸ਼ੂ ਤਿਆਰ ਹੋਣੇ ਆ, ਮੱਝਾਂ ਬਣਨੀਆਂ, ਠੀਕ ਆ ਜੀ। ਤੇ ਫਿਲਹਾਲ ਕਈ ਵੀਰ ਬਹੁਤ ਘੱਟ ਸਾਂਭਦੇ ਸੰਭਾਲਦੇ ਆ ਕਿਉਂਕਿ ਥੋੜੀ ਖੇਚਲ ਜ਼ਿਆਦੀ ਹੈ, ਵਧੇਰੇ ਕਰਨੀ ਪੈਂਦੀ ਹੈ। ਕੱਟੀਆਂ ਤਿਆਰ ਕਰਨੀਆਂ ਬਹੁਤ ਸੌਖੀਆਂ ਨਹੀਂ ਰਹਿ ਗਈਆਂ, ਬਹੁਤ ਔਖੀਆਂ ਤੇ ਕਾਫੀ ਮਹਿੰਗੀਆਂ ਪੈਂਦੀਆਂ, ਠੀਕ ਆ। ਉਸ ਅਕੋਰਡਿੰਗ ਕਈ ਦਾ ਮਾਲ ਜਿਹੜਾ ਤੁਰਦਾ ਫਿਰਦਾ ਅੱਗੋਂ ਆ ਜਾਂਦਾ। ਫਿਲਹਾਲ ਹੁਣ ਜਿਹੜੇ ਵੀਰ ਨੂੰ ਪਸੰਦ ਆਊਗੀ ਤੁਸੀਂ ਕੱਟੀ ਇਹ ਖਰੀਦ ਸਕਦੇ ਜੇ। 1 ਸਾਲ ਉਮਰ ਆ, ਬਾਕੀ ਝੋਲੀ ਝਾਲੀ ਇਹ ਵੀ ਚੰਗੀ ਆ। ਲਓ। ਅੱਛਾ ਤੇ ਵੀਰ ਸੂਬੇ ਦੀ ਫਿਰ ਕੀ ਕਰਦੇ ਮੰਗ, ਇਹ ਲੈਣ ਦੇਣ ਕੀ ਰਹੂਗਾ?
ਇਹਦਾ ਮੁੱਲ ਕਰਦੇ ਜੀ 11,000 ਰੁਪਇਆ।
11।
ਹਾਂਜੀ।
ਠੀਕ ਹੈ, ਉਹਦਾ 22 ਸੀਗਾ।
ਹਾਂਜੀ।
ਠੀਕ ਹੈ ਜੀ, 22 ਤੇ 11 34, 34,000 ਹੋ ਗਿਆ।
34,000 ਰੁਪਇਆ ਜੀ। ਤੇ ਜੇ ਕੋਈ ਜੋੜਾ ਲਊਗਾ ਭਰਾ ਤੇ ਪੂਰਾ ਮਾਨ ਤਾਨ ਕਰਾਂਗੇ ਜੋੜੇ 'ਚ।
34,000 ਦੇ। ਹਾਂ ਹਾਂ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਕਿਸੇ ਵੀਰ ਨੇ ਜੋੜੀ ਖਰੀਦਣੀ ਹੈ ਤੇ 34,000 ਰੇਟ ਬਣਦਾ। 34,000 ਦੇ ਵਿੱਚੋਂ ਜਿੰਨਾ ਵੀ ਹੋ ਸਕਿਆ ਮੌਕੇ ਤੇ ਖੁੱਲਾ ਮਾਨਤਾਨ ਹੋ ਜਾਊਗਾ। ਸਿੰਗਲ ਸਿੰਗਲ ਕੋਈ ਵੀਰ ਖਰੀਦਦਾ ਤੇ ਸਿੰਗਲ ਸਿੰਗਲ ਦਾ ਰੇਟ ਵੀ ਤੁਹਾਨੂੰ ਦੱਸ ਦਿੱਤਾ, ਉਹਦਾ 22,000 ਸੀਗਾ, ਇਹਦਾ 11,000 ਆ ਕੱਟੀ ਛੋਟੀ ਦਾ। ਸੋ ਇਹ ਅੱਜ ਨਗ ਆ ਟੋਟਲ ਜਿਹੜੇ ਵੀਰ ਸੂਬਾ ਸਿੰਘ ਉਹਨਾਂ ਦੇ ਕੋਲੇ ਅੱਜ ਵਿਕਾਊ ਆ। ਇੱਕ ਵੈੜ ਬਿਲਕੁਲ ਟੁੱਕੀ ਤਿਆਰ, ਠੀਕ ਹੈ ਜੀ, ਸੂਣ ਦਾ ਬਿਲਕੁਲ ਨੇੜ, ਤੇ ਇੱਕ ਝੋਟੀ ਬਿਲਕੁਲ ਜਿਹੜੀ ਤਿਆਰੀ ਆ ਰਹੀ ਆ ਗੱਭਣ, ਅੱਗੇ 8-10 ਦਿਨ ਤੱਕ ਸੂਣ ਵਾਲੀ। ਬਾਕੀ ਆਲਮੋਸਟ ਪਸ਼ੂ ਜਿੰਨੇ ਦਿਖਾਏ ਤੁਹਾਨੂੰ ਸਾਰੇ ਸੂਏ ਸਵਾਏ ਆ। ਜੇਕਰ ਆਪਾਂ ਇੱਧਰ ਮੱਝਾਂ ਝੋਟੀਆਂ ਦੀ ਗੱਲ ਕਰ ਲਈਏ, ਠੀਕ ਆ, 4 ਨਗ ਇਹ ਸੀਗੇ ਵੱਡੇ, ਇੱਕ ਵੈੜ ਸੀਗੀ, 2 ਕੱਟੀਆਂ ਸੀ, ਇੱਕ ਹੀਫਰ ਦੇ ਵਿੱਚ HF breed ਦੇ ਵਿੱਚ ਵੱਛੀ ਸੀਗੀ। ਸੋ ਇਹ ਨਗ ਨੇ। ਬਾਕੀ ਪੂਰੀ ਵੀਡੀਓ ਦੋਸਤੋ ਅੱਗੇ ਵੱਧ ਤੋਂ ਵੱਧ ਹੋਰ ਕਿਸਾਨ ਫਾਰਮਰ ਵੀਰਾਂ ਦੇ ਨਾਲ ਜਿਹੜੀ ਸਾਂਝੀ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤੇ ਇੱਕ ਵੀਰ ਨੰਬਰ ਆਪਣੇ ਜ਼ਰੂਰ ਕਰ ਦਈਏ।
ਹਾਂਜੀ ਸੰਧੂ ਸਾਹਿਬ।
ਹਾਂਜੀ।
95015 ਜੀ।
ਹਾਂਜੀ।
18570।
ਠੀਕ ਹੈ ਜੀ।
ਹਾਂਜੀ। ਬਾਕੀ ਸੰਧੂ ਸਾਹਿਬ ਕੋਈ ਟਾਈਮ ਨਹੀਂ ਡੰਗਰ ਲੱਗਾ ਕਿਸੇ ਨੂੰ।
ਆਹ
ਜਿਹੜੀ ਗੱਲ ਆ, ਦਿਨੇ 6:15 ਲੱਗੇ ਆ, ਕੋਈ 10 ਮਿੰਟ ਕੋਈ ਪਹਿਲਾਂ ਚੋਈ ਗਈ, ਕੋਈ ਮਗਰੋਂ ਚੋਈ ਗਈ ਆ।
ਬਿਲਕੁਲ ਜੀ ਬਿਲਕੁਲ।
ਤੇ ਹੁਣ ਚੋਣ ਦਾ ਟਾਈਮ ਹੁਣ ਵੇਖ ਲੈ ਭੈਣ ਭਰਾ ਕੋਈ ਲੈ ਵੀ ਭਾਂਡਾ ਬਣਿਆ ਜੇ ਕੋਈ, ਬਾਕੀ ਟਾਈਮ ਲੱਗਾ ਹੋਵੇ ਡੰਗਰ ਨੂੰ, ਵਪਾਰੀ ਸਾਰੇ ਭੈਣ ਭਰਾ ਨੂੰ ਸਭ ਨੂੰ ਪਤਾ ਲੈ ਵੀ ਡੰਗਰ ਦੱਸ ਦਿੰਦਾ।
ਹੁਣ ਚੋਣ ਦਾ ਟਾਈਮ ਆ ਵੈਸੇ। ਬਿਲਕੁਲ ਜੀ। ਹਾਂਜੀ ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂ
ਲਓ ਦੋਸਤੋ, ਮੈਂ ਪਹਿਲਾਂ ਜ਼ਿਕਰ ਕਰਤਾ ਸੀਗਾ ਵੀ ਹੁਣ ਬਿਲਕੁਲ ਚੁਆਈ ਦਾ ਟਾਈਮ ਆ, ਕੋਈ 5:30 5:45 ਦੇ ਨੇੜੇ ਤੇੜੇ ਹੁਣ ਸਮਾਂ ਹੋ ਗਿਆ, ਜਾਂ 6 ਵੱਜ ਗਏ ਹੋਣਗੇ ਤਕਰੀਬਨ, ਤੇ ਚੁਆਈ ਦਾ ਸਮਾਂ ਹੋਇਆ ਪਿਆ ਸ਼ਾਮ ਦੀ ਦਾ। ਇਸ ਕਰਕੇ ਮੇਰਾ ਵੀਰ ਕੋਈ ਵੀ ਆਪਦੇ ਟਾਈਮ ਤੋਂ ਟਾਈਮ ਤੁਸੀਂ ਵੀ 2 ਟਾਈਮ ਚੋ ਕੇ ਤਸੱਲੀ ਕਰ ਲਿਓ। ਤੇ ਇਹ ਅੱਜ ਫਿਲਹਾਲ ਨਗ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਤੇ ਨੰਬਰ ਬਿਲਕੁਲ ਸਕਰੀਨ ਤੇ ਚੱਲਣ ਡਏ ਆ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ ਵੀਰ ਸੂਬਾ ਸਿੰਘ ਦੇ ਨਾਲ। ਤੇ ਪਿੰਡ ਨਿਜ਼ਾਮਦੀਨ ਵਾਲਾ ਤੁਸੀਂ ਵਿਜ਼ਿਟ ਕਰਨੀ ਆ, ਨੇੜੇ ਬੰਗਾਲੀ ਵਾਲਾ ਪੁਲ ਤੇ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਦੋਸਤੋ ਬਿਲਕੁਲ 1 ਕਿਲੋਮੀਟਰ ਇਹ ਪਿੰਡ ਹਟਵਾਂ ਹੈਗਾ, ਬੰਗਾਲੀ ਇਹ ਵਾਲਾ ਪੁਲ ਹੈ ਇੱਕ, ਠੀਕ ਹੈ ਜੀ। ਮਖੂ ਤੋਂ ਤਕਰੀਬਨ ਕੋਈ 3 ਕਿਲੋਮੀਟਰ ਦੀ ਦੂਰੀ ਆ। ਤੇ ਲਹਿੰਦੇ ਪਾਸੇ ਵੱਲ ਜੋ ਦੋਸਤੋ ਇੱਕ ਸੜਕ ਨਿਕਲਦੀ ਹੈ ਜਿਹੜੀ ਇਹ ਮੱਲਾਂ ਵਾਲੇ ਨੂੰ ਵੀ ਚਲੀ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਨਿਜ਼ਾਮੀ ਵਾਲਾ ਜਿਹੜਾ ਆਉਂਦਾ, ਵੱਟੂ ਭੱਟੀ ਪਿੰਡ ਗੱਟਾ ਬਾਦਸ਼ਾਹ, ਵੱਡੇ ਛੋਟੇ ਸਭਰਾ ਫਤਿਹਗੜ੍ਹ, ਠੀਕ ਹੈ ਜੀ, ਇਸੇ ਰੋਡ ਦੇ ਉੱਪਰ ਆ। ਠੀਕ ਹੈ ਭਾਜੀ।
ਠੀਕ ਹੈ ਵੀਰ ਜੀ।
ਓਕੇ ਜੀ, ਓਕੇ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।